ਤਾਂ ਅਸੀਂ ਪੰਜਾਬੀ ਵਿਆਕਰਣ ਦੇ ਵਿੱਚ ਸਾਡਾ ਅੱਜ ਦਾ ਟੌਪਿਕ ਹੈ ਪੰਜਾਬੀ ਸ਼ਬਦ ਜੋੜ। ਠੀਕ ਹੈ, ਤਾਂ ਕੀ ਟੌਪਿਕ ਹੈ ਸਾਡਾ ਅੱਜ ਦਾ? ਪੰਜਾਬੀ ਸ਼ਬਦ ਜੋੜ, ਜਿਸ ਦੇ ਬਾਰੇ ਅਸੀਂ ਅੱਜ ਪੜਾਂਗੇ। ਠੀਕ ਹੈ, ਤਾਂ ਪੰਜਾਬੀ ਸ਼ਬਦ ਜੋੜ, ਠੀਕ ਹੈ, ਓਕੇ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਕਿਹੜੇ ਆ ਜਾਂਦੇ ਪੰਜਾਬੀ ਸ਼ਬਦ ਜੋੜ ਦੇ ਵਿੱਚ? ਸ਼ੁੱਧ ਅਸ਼ੁੱਧ ਸ਼ਬਦ। ਵਿਦਿਆਰਥੀਆਂ ਲਈ ਠੀਕ ਸ਼ਬਦ ਜੋੜਾਂ ਦੀ ਵਰਤੋਂ ਕਰਨੀ ਬਹੁਤ ਜਿਹੜੀ ਹੈ ਜ਼ਰੂਰੀ ਹੁੰਦੀ ਹੈ, ਔਰ ਇਸ ਲਈ ਜਿਹੜੀ ਹੈ ਜਿੱਥੇ ਸ਼ਬਦਾਂ ਦੇ ਅਰਥ ਬਾਰੇ ਗਲਤੀ ਲੱਗਣ ਤੋਂ ਬਚਾਅ ਹੁੰਦਾ ਹੈ, ਉੱਥੇ ਲਿਖਤ ਦਾ ਪ੍ਰਭਾਵ ਵੀ ਜਿਹੜਾ ਹੈ ਉਹ ਚੰਗਾ ਪੈਂਦਾ ਹੈ। ਔਰ ਹੇਠਾਂ ਦਿੱਤੇ ਗਏ ਕੁਝ ਸ਼ੁੱਧ ਅਸ਼ੁੱਧ ਸ਼ਬਦ ਜੋੜਾਂ ਦੇ ਨਿਯਮ ਤੇ ਉਹਨਾਂ ਦੀਆਂ ਕੀ ਹੈ ਉਦਾਹਰਨਾਂ ਦਿੱਤੀਆਂ ਗਈਆਂ ਹਨ। ਇਹਨਾਂ ਨੂੰ ਧਿਆਨ ਨਾਲ ਪੜ੍ਹ ਕੇ ਜਿਹੜਾ ਵਾ ਵਿਦਿਆਰਥੀ ਸ਼ਬਦਾਂ ਨੂੰ, ਸ਼ਬਦ ਜੋੜਾਂ ਨੂੰ ਸ਼ੁੱਧ ਰੂਪ ਵਿੱਚ ਜਿਹੜਾ ਵਾ ਉਹ ਕੀ ਕਰ ਸਕਦੇ ਆ, ਲਿਖ ਸਕਦੇ ਆ। ਜਿਵੇਂ ਅਸੀਂ ਪਿੱਛੇ ਪੜ੍ਹਿਆ ਊੜਾ, ਐੜਾ ਤੇ ਈੜੀ, ਇਹ ਕੀ ਨੇ? ਸਵਰ ਅੱਖਰ, ਸਵਰ ਧੁਨੀਆਂ, ਅਰਥਾਤ ਲਗਾਂ ਨੂੰ ਅੰਕਿਤ ਕਰਦੇ ਆ। ਕਿਹਨਾਂ ਨੂੰ ਅੰਕਿਤ ਕਰਦੇ ਆ? ਲਗਾਂ ਨੂੰ। ਔਰ ਇਸ ਲਈ ਉਹੀ ਲਗਾਂ ਵਰਤੀਆਂ ਜਾਣ ਜਿਨ੍ਹਾਂ ਬਾਰੇ ਪਿਛਲੇ ਜਿਹੜਾ ਵਾ ਅਸੀਂ ਜੋ ਪਾਠ ਪੜ੍ਹਿਆ, ਅਧਿਆਇ ਪੜ੍ਹਿਆ, ਤਾਂ ਉਹਦੇ ਵਿੱਚ ਜੋ ਦੱਸਿਆ ਗਿਆ ਵਾ। ਠੀਕ ਸ਼ਬਦ ਜੋੜਾ ਲਿਖਣ ਲਈ ਜਿਹੜਾ ਵਾ ਲਗਾਖਰਾਂ ਦੀ ਵਰਤੋਂ ਉਚਿਤ ਥਾਂ ਤੇ ਕੀਤੀ ਜਾਣੀ ਚਾਹੀਦੀ। ਲਗਾਖਰ ਕਿਹੜੇ ਕਿਹੜੇ ਨੇ ਸਾਡੇ ਕੋਲੋਂ? ਟਿੱਪੀ, ਬਿੰਦੀ ਤੇ ਅੱਧਕ। ਓਕੇ, ਤਾਂ ਉਹਨਾਂ ਦੀ ਜਿਹੜੀ ਕੀ ਆ ਉਚਿਤ ਵਰਤੋਂ ਜਿਹੜੀ ਆ ਉਹ ਕੀ ਕੀਤੀ ਜਾਣੀ ਚਾਹੀਦੀ ਹੈ? ਉਚਿਤ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਉਸ ਤੋਂ ਬਾਅਦ ਆ ਪੰਜਾਬੀ ਬੋਲੀ ਨੂੰ ਸ਼ੁੱਧ ਰੂਪ ਵਿੱਚ ਲਿਖਣ ਲਈ ਪੰਜਾਬੀ ਜਿਹੜੀ ਹੈ ਬੋਲੀ ਦੇ ਕੇਂਦਰੀ ਰੂਪ ਦੇ ਉਚਾਰਨ ਅਨੁਸਾਰ ਜਿਵੇਂ ਬੋਲੋ ਤਿਵੇਂ ਲਿਖੋ ਦਾ ਨਿਯਮ ਅਪਣਾਉਣਾ ਚਾਹੀਦਾ ਕਿ ਜਿਵੇਂ ਤੁਸੀਂ ਬੋਲੋਗੇ ਉਵੇਂ ਦਾ ਹੀ ਲਿਖਣ ਦਾ ਤੁਹਾਡਾ ਜਿਹੜਾ ਵਾ ਨਿਯਮ ਅਪਣਾਉਣਾ ਤੁਹਾਨੂੰ ਚਾਹੀਦਾ ਹੈ। ਓਕੇ, ਸ਼ਬਦ ਜੋੜ ਕਰਨ ਸਮੇਂ ਮੂਲ ਸ਼ਬਦ ਨੂੰ ਜਿਹੜਾ ਵਾ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਜਿਵੇਂ ਇਕੱਲਾ ਸ਼ਬਦ ਮੂਲ ਧਾਤੂ ਯਾਨੀ ਕਿ ਇੱਕ ਤੋਂ ਬਣਿਆ ਹੈ। ਕਿਸ ਤੋਂ ਬਣਿਆ ਹੈ? ਇੱਕ ਤੋਂ ਬਣਿਆ ਹੈ, ਔਰ ਇਸ ਲਈ ਇਸ ਨੂੰ ਇਕੱਲਾ ਲਿਖਣਾ ਠੀਕ ਹੈ। ਓਕੇ, ਇਸੇ ਤਰ੍ਹਾਂ ਜਿਹੜਾ ਚੁਕਾਈ, ਤਾਂ ਮਤਲਬ ਚੁਕਾਈ ਮਤਲਬ ਚੁੱਕ ਧਾਤ ਤੋਂ ਬਣਿਆ ਹੈ, ਤਾਂ ਇਸ ਲਈ ਚੁਕਾਈ ਲਿਖਣਾ ਗਲਤ ਹੈ। ਠੀਕ ਹੈ, ਚੁੱਕ ਤੇ ਚੁਕਾਈ, ਦੇਖੋ ਇਹਦੇ ਵਿੱਚ ਕੀ ਹੈ, ਇਹ ਕੀ ਹੈ? ਗਲਤ ਹੈ, ਔਰ ਇਕੱਲਾ ਇੱਕ ਤੋਂ ਬਣਿਆ ਹੈ ਤਾਂ ਉਹ ਠੀਕ ਹੈ। ਓਕੇ, ਹੁਣ ਜਿਹੜਾ ਪੜ੍ਹਾਈ, ਤਾਂ ਇਹ ਕਿਸ ਤੋਂ, ਇਹਦਾ ਪੜ੍ਹ ਜਿਹੜਾ ਹੈ ਉਹ ਧਾਤੂ ਤੋਂ ਬਣਿਆ ਹੈ, ਪੜ੍ਹ ਧਾਤੂ ਤੋਂ ਬਣਿਆ ਯਾਨੀ ਕਿ ਮੂਲ ਸ਼ਬਦ ਤੋਂ, ਇਸ ਲਈ ਪੜ੍ਹਾਈ ਜਿਹੜਾ ਹੈ ਉਹ ਕੀ ਹੋਏਗਾ? ਪੜ੍ਹਾਈ ਗਲਤ ਲਿਖਣਾ ਹੋਵੇਗਾ। ਦੇਖੋ ਇੱਥੇ ਇਕੱਲਾ ਇੱਕ ਹੈ ਤਾਂ ਇਕੱਲਾ ਠੀਕ ਹੋਵੇਗਾ, ਲੇਕਿਨ ਇੱਥੇ ਦੇਖੋ ਚੁਕਾਈ, ਚੁੱਕ, ਉਸ ਤੋਂ ਬਾਅਦ ਚਕਾਈ, ਚਕਾਈ ਲਿਖ ਦਿੱਤਾ, ਔਂਕੜ ਹੈ ਹੀ ਨਹੀਂ, ਤਾਂ ਕੀ ਇਹ ਗਲਤ ਹੋ ਜਾਏਗਾ। ਪੜ੍ਹ ਪੜ੍ਹਾਈ ਤੋਂ ਬਣੇ ਤਾਂ ਪੜ੍ਹਾਈ ਉੱਥੇ ਭੱਬਾ ਪਾਤਾ ਤਾਂ ਕੀ ਇਹ ਗਲਤ ਹੈ, ਪੜ੍ਹਾਈ ਪੱਪੇ ਨਾਲ ਹੀ ਪਵੇਗਾ। ਓਕੇ, ਠੀਕ ਹੈ, ਪੜ੍ਹ ਪੜ੍ਹਾਈ। ਓਕੇ, ਨੈਕਸਟ ਇਹਦਾ ਨਿਯਮ ਹੈ, ਪੰਜਾਬੀ ਵਿੱਚ ਹਾਹਾ ਅੱਖਰ ਸ਼ਬਦ ਜੋੜਾਂ ਦੀ ਦ੍ਰਿਸ਼ਟੀ ਤੋਂ ਬਹੁਤ ਮਹੱਤਵ ਰੱਖਦਾ ਹੈ, ਕਿ ਬਹੁਤ ਮਹੱਤਵ ਰੱਖਦਾ ਹੈ। ਪੰਜਾਬੀ ਵਿੱਚ ਹਾਹਾ ਜਿਹੜਾ ਅੱਖਰ ਹੈ, ਸ਼ਬਦ ਜੋੜ ਦੀ ਦ੍ਰਿਸ਼ਟੀ ਤੋਂ ਬਹੁਤ ਮਹੱਤਵ ਰੱਖਦਾ ਹੈ। ਔਰ ਇਸ ਅੱਖਰ ਦੀ ਵਰਤੋਂ ਕੀ ਆ ਵੇਲੇ ਸ਼ਬਦਾਂ ਵਿੱਚ ਜਿਹੜਾ ਵਾ ਕੀ ਹੈ, ਸ਼ਬਦ ਜੋੜ, ਸੌਰੀ, ਸ਼ੁੱਧ ਸ਼ਬਦ ਜੋੜ ਜਿਹੜਾ ਵਾ ਲਿਖਣ ਲਈ ਜਿਹੜਾ ਵਾ ਨਿਯਮਿਤ ਲਿਖਣ ਗੱਲਾਂ ਦਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ। ਕਿਸ ਨੂੰ ਲਿਖਣ ਵਾਸਤੇ? ਹਾਹੇ ਨੂੰ ਲਿਖਣ ਲਈ, ਠੀਕ ਹੈ। ਹੁਣ ਦੇਖੋ ਇਹਦੇ ਵਿੱਚ ਕਿ ਜੇ ਕਿਸੇ ਸ਼ਬਦ ਵਿੱਚ, ਕਿ ਜੇਕਰ ਕਿਸੇ ਸ਼ਬਦ ਦੇ ਵਿੱਚ ਹਾਹਾ ਅੱਖਰ ਦੀ ਆਵਾਜ਼ ਤੋਂ ਪਹਿਲਾਂ ਏ, ਯਾਨੀ ਕਿ ਲਾਂ ਦੀ ਆਵਾਜ਼ ਦੀ ਧੁਨੀ ਜਿਹੜੀ ਆ, ਤਾਂ ਉਸ ਤੋਂ ਪਹਿਲਾਂ ਅੱਖਰ ਨਾਲ ਕੀ ਹੋਵੇਗੀ? ਸਿਹਾਰੀ ਲਾਈ ਜਾਂਦੀ ਹੈ। ਜਿਵੇਂ ਕੀ ਹੈ, ਸਿਹਤ, ਸੇ ਇਹ ਆ ਰਿਹਾ ਨਾ, ਤਾਂ ਉੱਥੇ ਐਵੇਂ ਨਹੀਂ ਲਗਾਇਆ ਜਾਏਗਾ, ਇਹ ਗਲਤ ਹੋਏਗਾ। ਸਿਹਤ, ਤਾਂ ਉੱਥੋਂ ਪਹਿਲਾਂ ਕੀ ਹੈ? ਲਾਂ, ਯਾਨੀ ਕਿ ਜੇਕਰ ਸਿਹਾਰੀ ਆ ਰਹੀ ਹੈ ਤਾਂ ਉਹ ਮਤਲਬ ਕਿ ਉਹਦੇ ਨਾਲ ਕੀ ਹੈ, ਲਾਂ ਦੀ ਆਵਾਜ਼ ਆ ਰਹੀ ਹੈ, ਹਾਹੇ ਤੋਂ ਪਹਿਲਾਂ ਲਾਂ ਦੀ ਆਵਾਜ਼ ਆ ਰਹੀ ਹੈ, ਤਾਂ ਉੱਥੇ ਕੀ ਲੱਗੇਗੀ? ਸਿਹਾਰੀ। ਜਿਵੇਂ ਮਿਹਨਤ, ਤਾਂ ਮਿਹਨਤ ਐਵੇਂ ਹੋਵੇਗਾ, ਇਹ ਵਾਲਾ ਕੀ ਹੈ? ਅਸ਼ੁੱਧ ਰੂਪ ਹੈ ਮਿਹਨਤ, ਤਾਂ ਇੱਥੇ ਸਿਹਾਰੀ ਆਵੇਗੀ, ਨਾ ਕਿ ਲਾਂ ਆਏਗੀ। ਜਿਹੜਾ, ਜਿਹੜਾ, ਕਿਹੜਾ ਗਲਤ ਹੈ, ਕਿਹੜਾ, ਵਿਹੜਾ ਗਲਤ ਹੈ, ਵਿਹੜਾ, ਮਿਹਰ, ਮਿਹਰ। ਓਕੇ, ਠੀਕ ਹੈ। ਤੇ ਇਹਦੇ ਸ਼ੁੱਧ ਰੂਪ ਨੇ ਔਰ ਇਹ ਕੀ ਹੈ? ਅਸ਼ੁੱਧ ਰੂਪ ਨੇ। ਨੈਕਸਟ ਜਿਹੜਾ ਹੈ, ਜੇ ਕਿਸੇ ਸ਼ਬਦ ਵਿੱਚ ਹਾਹਾ ਅੱਖਰ ਤੋਂ ਪਹਿਲਾਂ ਦੁਲਾਨ ਦੀ ਧੁਨੀ ਹੋਵੇ ਤਾਂ ਉਹ ਪਹਿਲੇ ਅੱਖਰ ਨਾਲ ਦੁਲਾਵਾਂ ਵਰਤਣ ਦੀ ਥਾਂ ਹਾਹੇ ਨਾਲ ਸਿਹਾਰੀ ਜਿਹੜੀ ਆ ਉਹ ਲੱਗਦੀ ਹੈ। ਫਿਰ ਵੀ ਕੀ ਹੋਵੇਗਾ ਕਿ ਕੀ ਕਹਿਣ ਦਾ ਭਾਵ ਹੈ ਕਿ ਜੇਕਰ ਕੀ ਆ, ਹਾਹਾ ਅੱਖਰ ਤੋਂ ਪਹਿਲਾਂ ਦੁਲਾਨ ਦੀ ਧੁਨੀ ਹੋਵੇ ਤਾਂ ਪਹਿਲੇ ਅੱਖਰ ਨਾਲ ਦੁਲਾਵਾਂ ਵਰਤਣ ਦੀ ਥਾਂ ਤੇ ਕੀ ਹੁੰਦਾ ਹੈ? ਹਾਹੇ ਨਾਲ ਸਿਹਾਰੀ, ਠੀਕ ਹੈ, ਤਾਂ ਹਾਹੇ ਨਾਲ ਸਿਹਾਰੀ ਲਗਾਤੀ ਜਾਂਦੀ ਹੈ। ਜਿਵੇਂ ਸ਼ਹਿਰ ਹੈ, ਹਨਾ, ਸ਼ਹਿਰ, ਤਾਂ ਇੱਥੇ ਕੀ ਆ, ਉਵੇਂ ਹੀ ਰਿਹਾ, ਠੀਕ ਹੈ, ਜਿਹੜੀਆਂ ਦੁਲਾਵਾਂ ਨੇ ਉਹ ਹਟਾਤੀਆਂ ਗਈਆਂ ਔਰ ਜਿਹੜਾ ਹਾਹਾ ਹੈ ਉਸ ਨੂੰ ਸਿਹਾਰੀ ਲਗਾਤੀ, ਠੀਕ ਹੈ। ਪਹਿਲਾਂ ਦੁਲਾਵਾਂ ਦੀ ਧੁਨੀ ਹੋਵੇ ਤਾਂ ਪਹਿਲਾਂ ਕੀ ਹੈ, ਅੱਖਰ ਨਾਲ ਦੁਲਾਵਾਂ ਵਰਤਣ ਦੀ ਥਾਂ ਤੇ ਕੀ ਹੋਵੇਗਾ? ਹਾਹਾ ਵਰਤਿਆ ਜਾਏਗਾ ਔਰ ਉਹਦੇ ਨਾਲ ਸਿਹਾਰੀ ਵਰਤੀ ਜਾਏਗੀ, ਠੀਕ ਹੈ। ਹਾਹਾ ਤਾਂ ਹੋਵੇਗਾ ਹੀ, ਪਰ ਉਹਦੇ ਨਾਲ ਕੀ ਲਗਾਤੀ ਜਾਏਗੀ? ਸਿਹਾਰੀ। ਤਾਂ ਸ਼ਹਿਰ, ਪਹਿਰ, ਠੀਕ ਹੈ, ਪੱਪੇ ਦੁਲਾਵਾਂ ਵਾ ਤਾਂ ਪੱਪੇ ਦੁਲਾਂ ਹਟਾ ਕੇ ਹਾਹੇ ਨੂੰ ਸਿਹਾਰੀ ਲਗਾਤੀ ਜਾਏਗੀ ਤਾਂ ਪਹਿਰ। ਗਹਿਣਾ, ਗਹਿਣਾ, ਠੀਕ ਹੈ, ਸੁਨਹਿਰੀ, ਸੁਨਹਿਰੀ, ਠੀਕ ਹੈ, ਓਕੇ। ਦੇਖੋ ਦੁਲਾਂ ਹਟਾਤੀ ਗਈ ਔਰ ਹਾਹੇ ਨੂੰ ਸਿਹਾਰੀ। ਦੁਪਹਿਰ, ਦੁਪਹਿਰ ਹੋ ਗਿਆ। ਰਹਿਣਾ, ਰਹਿਣਾ। ਓਕੇ, ਸਮਝ ਲੱਗੀ ਬਈ? ਓਕੇ, ਚਲੋ ਨੈਕਸਟ ਜਿਹੜਾ ਹੈ ਸਾਡੇ ਕੋਲ, ਜੇਕਰ ਕਿਸੇ ਸ਼ਬਦ ਵਿੱਚ ਹਾਹੇ ਤੋਂ ਪਹਿਲੇ ਅੱਖਰ ਨਾਲ ਕੀ ਹੈ, ਜੇਕਰ ਕਿਸੇ ਸ਼ਬਦ ਦੇ ਵਿੱਚ ਕੀ ਹੈ, ਹਾਹੇ ਤੋਂ ਪਹਿਲੇ ਅੱਖਰ ਨਾਲ ਕੀ ਕਨੌੜਾ, ਜਿਹੜਾ ਕਨੌੜਾ ਹੈ ਦੀ ਧੁਨੀ ਹੋਵੇ, ਤਾਂ ਉਸ ਨਾਲੋਂ ਕਨੌੜਾ ਹਟਾ ਕੇ, ਕਿ ਕਨੌੜਾ ਹੋਵੇ ਤਾਂ ਦੀ ਧੁਨੀ ਹੋਵੇ, ਠੀਕ ਹੈ, ਤਾਂ ਉਸ ਨਾਲੋਂ ਕਨੌੜਾ ਹਟਾ ਕੇ ਹਾਹੇ ਨੂੰ ਔਂਕੜ ਜਿਹੜਾ ਵਾ ਉਹ ਲੱਗ ਜਾਂਦੀ ਹੈ। ਜਿਵੇਂ ਬਹੁਤ, ਤਾਂ ਕੀ ਆ, ਕਨੌੜਾ ਹਟਾ ਕੇ ਹਾਹੇ ਨੂੰ ਔਂਕੜ ਲਗਾ ਦਿੱਤਾ ਗਿਆ ਤਾਂ ਕੀ ਬਣ ਗਿਆ? ਬਹੁਤ। ਵਹੁਟੀ, ਵਾਵੇ ਨੂੰ ਕਨੌੜਾ ਹਟਾ ਦਿੱਤਾ ਗਿਆ ਔਰ ਹਾਹੇ ਨੂੰ ਔਂਕੜ ਲਗਾ ਦਿੱਤਾ ਗਿਆ ਤਾਂ ਵਹੁਟੀ। ਨੌਹ ਨੌਹ, ਠੀਕ ਹੈ। ਸਹੁਰਾ ਸਹੁਰਾ, ਬਹੁਵਚਨ ਬਹੁਵਚਨ। ਓਕੇ, ਠੀਕ ਹੈ। ਹੇਠਾਂ ਦਿੱਤੇ ਸ਼ਬਦਾਂ ਵਿੱਚ ਸੱਸੇ ਪੈਰ ਬਿੰਦੀ ਸ਼ ਦੀ ਥਾਂ ਤੇ ਸੱਸੇ ਦੀ ਵਰਤੋਂ ਠੀਕ ਹੈ, ਜਿਵੇਂ ਕਿ ਪਾਲਣ ਪੋਸ਼ਣ। ਠੀਕ ਹੈ, ਕੀ ਹੋ ਗਿਆ ਕਿ ਇੱਥੇ ਕੀ ਆ ਕਿ ਸੱਸੇ ਪੈਰ ਬਿੰਦੀ ਦੀ ਥਾਂ ਸੱਸੇ ਦੀ ਵਰਤੋਂ ਠੀਕ ਹੈ, ਜਿਵੇਂ ਇੱਥੇ ਦੇਖੋ ਪਾਲਣ ਪੋਸ਼ਣ, ਠੀਕ ਹੈ, ਪਾਲਣ ਪੋਸ਼ਣ, ਹਨਾ, ਠੀਕ ਹੈ ਨਾ। ਨਿਰਾਸ਼ ਤਾਂ ਨਿਰਾਸ, ਸ਼ੀਤਲ ਸੀਤਲ, ਕੇਸ਼ ਕੇਸ, ਸ਼ਿਖਰ ਸਿਖਰ। ਓਕੇ, ਅੱਗੇ ਤਾਂ ਗੱਗਾ ਤੇ ਘੱਗਾ ਦੀ ਗਲਤ ਵਰਤੋਂ ਨਾਲ ਵੀ ਜਿਹੜੇ ਆ ਅਰਥਾਂ ਵਿੱਚ ਅੰਤਰ ਆ ਜਾਂਦਾ ਹੈ। ਜੇਕਰ ਇਹਨਾਂ ਦੀ ਗਲਤ ਵਰਤੋਂ ਕੀਤੀ ਜਾਵੇਗੀ ਤਾਂ ਇਹਨਾਂ ਦੇ ਵਿੱਚ ਵੀ ਕੀ ਆ, ਅੰਤਰ ਆ ਜਾਏਗਾ। ਔਰ ਇਸ ਲਈ ਜਿਹੜਾ ਵਾ ਗੱਗਾ ਅਤੇ ਘੱਗਾ ਦੀ ਵਰਤੋਂ ਜਿਹੜੀ ਆ ਬੜੇ ਧਿਆਨ ਨਾਲ ਕਰਨੀ ਚਾਹੀਦੀ ਹੈ। ਜਿਵੇਂ ਸੰਗ, ਸੰਗ ਦਾ ਕੀ ਆ ਗਿਆ, ਹਨਾ, ਸੰਗ ਸ਼ਰਮ, ਹਨਾ, ਸੰਗ ਸ਼ਰਮ ਜੋੜੇ ਬਣਦਾ ਨਾ, ਸੰਗ ਸ਼ਰਮ, ਸੰਗ ਗਲਾ। ਦੇਖੋ ਇੱਥੇ ਸੰਗ ਜਿਹੜਾ ਹੈ ਉਹ ਸ਼ਰਮ ਦੇ ਨਾਲ ਰਿਲੇਟਡ ਹੈ, ਔਰ ਜੇਕਰ ਅਸੀਂ ਸੰਗ ਕਹੀਏ ਤਾਂ ਉਹ ਗਲੇ ਦੇ ਨਾਲ ਹੈ, ਗਲੇ ਦੇ ਨਾਲ, ਗਲੇ ਨੂੰ ਅਸੀਂ ਕਹਿੰਦੇ ਨਾ ਸੰਗਾਂ ਨਾ ਫਾੜ, ਹਨਾ, ਹਨਾ, ਕਹਿ ਦਿੰਦੇ ਆ ਨਾ, ਤਾਂ ਉਹ ਵਾਲਾ ਸੰਗ ਆ ਗਿਆ ਇਹ ਵਾਲਾ। ਓਕੇ, ਜੰਗ ਲੜਾਈ ਹੋ ਜਾਂਦੀ ਹੈ ਕਿ ਜੰਗ ਕੀ ਹੈ, ਲੜਾਈ ਹੈ, ਔਰ ਝੰਗ ਲੱਤ ਹੈ, ਹਨਾ। ਓਕੇ, ਤਾਂ ਝੰਗ ਜੰਗ ਲੱਤ। ਓਕੇ, ਅੱਗੇ ਡੱਡੇ ਤੇ ਢੱਡੇ ਦੀ ਗਲਤ ਵਰਤੋਂ ਕਰਨ ਨਾਲ ਜਿਹੜਾ ਵਾ ਅਰਥਾਂ ਵਿੱਚ ਵੀ ਫਰਕ ਆ ਜਾਂਦਾ ਹੈ। ਜਿਵੇਂ ਢੋਲ, ਢੋਲ ਕੀ ਹੁੰਦਾ? ਪਾਣੀ ਭਰਨ ਵਾਲਾ ਬਰਤਨ ਹੁੰਦਾ ਹੈ, ਔਰ ਢੋਲ ਵਜਾਉਣ ਵਾਲਾ ਇੱਕ ਸਾਜ਼ ਹੈ। ਆ ਕੀ ਹੈ? ਢੋਲ, ਡੋਲ, ਡੋਲ, ਠੀਕ ਹੈ, ਇਹ ਡੋਲ ਪਾਣੀ ਭਰਨ ਵਾਲਾ ਹੁੰਦਾ ਹੈ ਤੇ ਢੋਲ ਜਿਹੜਾ ਇਹ ਵਜਾਉਣ ਵਾਲਾ ਇੱਕ ਸਾਜ਼ ਹੈ। ਸੁੰਡ ਹਾਥੀ ਦੀ ਸੁੰਡ ਹੈ, ਔਰ ਸੁੰਡ ਅਦਰਕ ਸੁਕਾ ਕੇ ਬਣਾਈ ਵਸਤੂ ਜੋ ਪਸਾਰੀ ਦੀ ਹੱਟੀ ਤੋਂ ਜੋ ਮਿਲਦੀ ਹੈ, ਹਨਾ, ਹੁੰਦੀ ਹੈ ਨਾ ਸੁੰਡ, ਠੀਕ ਹੈ। ਨੈਕਸਟ ਕੀ ਹੈ? ਬੱਬੇ ਤੇ ਵਾਵੇ ਦੀ ਗਲਤ ਵਰਤੋਂ ਨਾਲ ਅਰਥਾਂ ਵਿੱਚ ਵੀ ਫਰਕ ਜਿਹੜਾ ਉਹ ਆ ਜਾਂਦਾ ਹੈ, ਜਿਵੇਂ ਵਹਿਸ਼ਤ ਵਰਦੀ ਬਾਰ। ਤਾਂ ਇਹ ਕੀ ਹੈ? ਵਹਿਸ਼ਤ ਵਰਦੀ ਵਾਰ। ਇਹਦੇ ਦੇਖੋ, ਇੱਥੇ ਕੀ ਹੈ? ਬੱਬਾ, ਇੱਥੇ ਵਾਵਾ, ਵਹਿਸ਼ਤ, ਔਰ ਇੱਥੇ ਕੀ ਹੈ? ਬੱਬਾ ਵਾਵਾ ਵਿਰਦੀ ਵਰਦੀ, ਹਨਾ, ਬਾਰ ਵਾਰ। ਤਾਂ ਕੀ ਆ ਗਿਆ ਨਾ? ਵਹਿਸ਼ਤ, ਵਹਿਸ਼ਤ। ਵਹਿਸ਼ਤ ਅਲੱਗ ਹੁੰਦੀ ਹੈ, ਵਹਿਸ਼ਤ ਅਲੱਗ ਹੁੰਦੀ ਹੈ, ਵਰਦੀ ਅਲੱਗ ਹੈ ਨਾ। ਵਰਦੀ ਜੋ ਆਪਾਂ ਸਕੂਲੇ ਪਹਿਨ ਕੇ ਜਾਂਦੇ ਆ, ਔਰ ਵਰਦੀ ਇਹ ਗਲਤ ਹੋ ਜਾਏਗਾ। ਬਾਰ, ਬਾਰ ਆਪਾਂ ਬੂਹੇ ਨੂੰ ਵੀ ਕਹਿ ਦਿੰਦੇ ਆ, ਔਰ ਲੇਕਿਨ ਵਾਰ ਅਸੀਂ ਕਿਹਨੂੰ ਕਹਿੰਦੇ ਆ? ਦਿਨ ਨੂੰ, ਹਨਾ, ਔਰ ਜਾਂ ਫਿਰ ਦੁਹਰਾਉਣ ਨੂੰ ਕਹਿੰਦੇ ਆ ਵਾਰ-ਵਾਰ। ਬੱਬੇ ਤੇ ਭੱਬੇ ਦੀ ਗਲਤ ਵਰਤੋਂ ਦੀ ਗਲਤ ਸ਼ਬਦ ਜੋੜਾਂ ਦਾ ਕਾਰਨ ਜਿਹੜੀ ਆ ਉਹ ਵੀ ਬਣਦੀ ਹੈ, ਜਿਵੇਂ ਸਭ। ਸਭ ਮਤਲਬ ਛੋਟੇ ਅਹੁਦੇ ਦੇ ਵਿੱਚ, ਅਹੁਦੇ, ਛੋਟਾ ਅਹੁਦੇ ਦੇ ਵਿੱਚ ਹੋਵੇ ਤਾਂ ਉਸਨੂੰ ਅਸੀਂ ਜਿਵੇਂ ਇੰਸਪੈਕਟਰ, ਸਬ ਇੰਸਪੈਕਟਰ ਕਹਿੰਦੇ ਆ, ਤਾਂ ਮਤਲਬ ਕਿ ਇੰਸਪੈਕਟਰ ਤੋਂ ਛੋਟਾ ਹੁੰਦਾ ਹੈ ਸਬ ਇੰਸਪੈਕਟਰ, ਯਾਨੀ ਕਿ ਅਹੁਦੇ ਦੇ ਵਿੱਚ ਛੋਟਾ ਹੈ। ਸਭ ਤਾਂ ਸਭ ਦਾ ਮਤਲਬ ਹੁੰਦਾ ਸਾਰੇ, ਸਾਰੇ ਜੀ। ਲੱਭ ਤਾਂ ਲਾਲਚ, ਲੱਭ ਕਰਨਾ ਕਿਸੇ ਚੀਜ਼ ਦਾ, ਬਹੁਤਾ ਲੱਭ ਨਹੀਂ ਕਰਨਾ ਚਾਹੀਦਾ। ਲੱਭ ਅੱਗੇ ਹੁੰਦਾ ਲੱਭ, ਲੱਭਣਾ, ਮੈਨੂੰ ਪੈਨ ਲੱਭ ਗਿਆ ਹੈ। ਓਕੇ। ਅੱਗੇ ਜੱਜਾ ਤੇ ਝੱਜਾ ਦੀ ਗਲਤ ਵਰਤੋਂ ਨਾਲ ਵੀ ਅਰਥਾਂ ਵਿੱਚ ਕੀ ਹੈ? ਅੰਤਰ ਆ ਜਾਂਦਾ ਹੈ। ਜਿਵੇਂ ਸੁੱਜਾ, ਸੁੱਜਿਆ ਹੋਇਆ, ਮਤਲਬ ਸੁੱਜਾ ਹੋਇਆ ਮਤਲਬ ਕਹਿੰਦੇ ਆ ਨਾ ਕਿ ਸਰੀਰ ਤੇ ਸੋਜ ਪੈ ਗਈ, ਪੈਰ ਤੇ ਸੋਜ ਪੈ ਗਈ, ਮੇਰਾ ਪੈਰ ਮੁੜ ਗਿਆ ਸੀ, ਪੈਰ ਤੇ ਜਿਹੜੀ ਹੈ ਸੋਜ ਪੈ ਗਈ ਆ, ਲੱਥ ਹੀ ਨਹੀਂ ਰਹੀ, ਹਨਾ, ਉਹ ਸੋਜ ਹੋ ਗਿਆ, ਸੁੱਜਿਆ ਹੋਇਆ। ਸੁੱਜਾ, ਸੁੱਜਾ ਦਾ ਹੁੰਦਾ ਹੈ ਖਿਆਲ ਕਰਨਾ, ਸੁੱਜਣਾ। ਠੀਕ ਹੈ, ਕਲੀਅਰ? ਓਕੇ। ਨੈਕਸਟ, ਤਾਂ ਨੈਕਸਟ ਜਿਹੜਾ ਹੈ ਉਹ ਕੀ ਹੈ? ਪੂੰਜੀ ਪਰਮਾਇਆ, ਸੌਰੀ, ਸਰਮਾਇਆ। ਠੀਕ ਹੈ, ਸਰਮਾਇਆ, ਪੂੰਜੀ, ਤੇ ਇਹ ਕੀ ਹੈ? ਸਾਫ਼ ਕੀਤੀ। ਓਕੇ। ਨੈਕਸਟ, ਦੱਦਾ ਤੇ ਧੱਦਾ ਦੀ ਗਲਤ ਵਰਤੋਂ ਨਾਲ ਵੀ ਅਰਥਾਂ ਵਿੱਚ ਜਿਹੜਾ ਵਾ ਭੇਦ ਜਿਹੜਾ ਉਹ ਆ ਜਾਂਦਾ ਹੈ, ਫਰਕ ਆ ਜਾਂਦਾ। ਜਿਵੇਂ ਉਦਾਰ, ਉਦਾਰ ਹੁੰਦਾ ਹੈ ਖੁੱਲਾ, ਉਦਾਰਵਾਦੀ, ਖੁੱਲੇ ਦਿਲ ਵਾਲਾ। ਉਧਾਰ ਹੁੰਦਾ ਹੈ ਕਰਜ਼ਾ ਲੈਣਾ ਕਿਸੇ ਦੇ ਕੋਲੋਂ, ਠੀਕ ਹੈ, ਉਧਾਰ ਚੀਜ਼ ਮੰਗੀ ਜਾਂ ਲਈ। ਸੁਗੰਧ, ਸੁਗੰਧ ਹੁੰਦੀ ਹੈ, ਇੱਕ ਹੁੰਦੀ ਹੈ ਸੌ ਔਰ ਇੱਕ ਸੁਗੰਧ ਹੁੰਦੀ ਹੈ ਖੁਸ਼ਬੂ ਫੁੱਲਾਂ ਦੀ। ਓਕੇ। ਅੱਗੇ ਹੈ ਪੰਜਾਬੀ ਵਿੱਚ ਨਾਣਾ, ਰਾਰਾ ਜਾਂ ਰਾੜਾ ਲੱਲੇ ਪੈਰ ਬਿੰਦੀ ਹੋਵੇ, ਪਿੱਛੇ ਜੇ ਧੁਨੀਆਂ ਨਾਸਕੀ ਹੋਵੇ ਤਾਂ ਨੰਨਾ ਆਉਂਦਾ ਹੈ। ਜਿਵੇਂ ਰਾਰੇ ਵਾਲੇ ਅੱਖਰਾਂ ਦੇ ਵਿੱਚ ਜਿਵੇਂ ਸਧਾਰਨ, ਹਨਾ, ਰਨ, ਸਧਾਰ, ਰਾਰੇ, ਦੇਖੋ ਇਹਦੇ ਵਿੱਚ ਕੀ ਹੈ? ਰਾਰਾ ਆਇਆ, ਹਨਾ? ਔਰ ਪਿੱਛੇ ਕੀ ਆ ਗਿਆ? ਪਿੱਛੇ ਕਿਹੜੀ ਨਾਸਕੀ ਧੁਨੀ ਆ ਗਈ? ਨੰਨਾ, ਸਧਾਰਨ। ਭਿਖਾਰਨ, ਹਰਨ, ਕਿਰਨ, ਕਰਨ, ਨੰਨਾ ਨੰਨਾ ਪਿੱਛੇ ਆ ਗਿਆ, ਨਾਸਕੀ ਧੁਨੀ ਆ ਗਿਆ। ਇਹ ਰਾਰੇ ਦੇ ਨਾਲ ਵਾਲੇ ਸ਼ਬਦਾਂ ਦੇ ਆ। ਹੁਣ ਲੱਲੇ ਪੈਰ ਬਿੰਦੀ, ਜਿਵੇਂ ਗਮਲਾ, ਸੌਰੀ, ਗਲਮ, ਗਲਨਾ, ਗਲਨਾ ਮਤਲਬ ਕਿਸੇ ਚੀਜ਼ ਦਾ ਗਲਨਾ, ਮਲਣਾ, ਟਲਣਾ, ਸੰਭਾਲਣਾ, ਠੀਕ ਹੈ, ਸੰਭਲਣਾ ਜਾਂ ਸੰਭਾਲ, ਹਾਂ, ਸੰਭਲਣਾ। ਰਾੜੇ ਵਾਲੇ ਅੱਖਰ ਸ਼ਬਦ ਤਾਂ ਪੜਨਾ, ਮੁੜਨਾ, ਲੜਨਾ, ਫੜਨਾ, ਖੜਨਾ। ਓਕੇ, ਨਾਣੇ ਦੇ ਨਾਲ, ਓਕੇ, ਨਾਣੇ ਵਾਲੇ ਸ਼ਬਦ ਗਿਣਨਾ, ਸੁਣਨਾ, ਮਿਣਨਾ, ਜਾਣਨਾ, ਚੁਣਨਾ। ਇਹ ਸ਼ਬਦ ਕੀ ਹੈ? ਨਾਣੇ ਦੇ ਨਾਲ ਨੰਨੇ ਨੂੰ ਕੰਨਾ ਆ ਗਿਆ। ਓਕੇ, ਨੈਕਸਟ, ਤਾਂ ਨੈਕਸਟ ਜਿਹੜਾ ਹੈ, ਕਈ ਸ਼ਬਦਾਂ ਦੇ ਕੀ ਹੈ? ਕਈ ਸ਼ਬਦਾਂ ਦੇ ਪੈਰਾਂ ਵਿੱਚ ਹਾਹਾ ਹਟਾਉਣ ਜਾਂ ਨਾ ਪਾਉਣ ਨਾਲ ਅਰਥਾਂ ਵਿੱਚ ਕੀ ਹੈ? ਅੰਤਰ ਆ ਜਾਂਦਾ। ਕਿਹਦੇ ਵਿੱਚ? ਪੈਰ ਦੇ ਵਿੱਚ ਹਾਹਾ ਪਾਉਣ ਕਾਰਨ ਜਿਹੜਾ ਕੀ ਹੈ, ਨਾ ਪਾਉਣ ਨਾਲ ਕੀ ਹੈ, ਅਰਥ ਦੇ ਵਿੱਚ ਕੀ ਹੈ, ਅੰਤਰ ਆ ਜਾਂਦਾ। ਜਿਵੇਂ ਜੜ, ਜੜ ਦੇਣਾ ਮਤਲਬ, ਠੀਕ ਹੈ, ਜੜ ਦੇਣਾ, ਇੱਕ ਥੱਪੜ ਜੜ ਦਿੱਤਾ ਮੈਂ ਉਹਦੇ, ਹਨਾ, ਐਵੇਂ ਕਰਕੇ ਹੁੰਦਾ ਨਾ। ਤਾਂ ਜੇਕਰ ਇਹਦੇ ਪੈਰ 'ਚ ਹਾਹਾ ਪਾ ਦਿੱਤਾ ਜਾਏ ਤਾਂ ਕੀ ਉਹ ਹੁੰਦੀ ਹੈ? ਦਰਖਤ ਦੀ ਜੜ। ਤਰ੍ਹਾਂ ਤਰ੍ਹਾਂ ਹੁੰਦੀਆਂ ਖਾਣ ਵਾਲੀਆਂ, ਔਰ ਤਰ੍ਹਾਂ ਇਸ ਤਰ੍ਹਾਂ। ਓਕੇ, ਪਰੇ ਮਤਲਬ ਦੂਰ, ਔਰ ਪਰੇ ਪੈਰ 'ਚ ਹਾਹਾ ਆ ਗਿਆ ਤਾਂ ਪੰਚਾਇਤ ਆਦਿ, ਠੀਕ ਹੈ। ਓਕੇ, ਕੱਕੇ ਲਾ ਕੇ ਨੂੰ ਉਸ ਤੋਂ ਪਹਿਲਾਂ ਆਏ ਸ਼ਬਦ ਨਾਲ ਜੋੜ ਕੇ ਜਾਂ ਉਸ ਨਾਲੋਂ ਨਿਖੇੜ ਕੇ ਲਿਖਣ ਨਾਲ ਅਰਥਾਂ ਵਿੱਚ ਕੀ ਆ, ਅੰਤਰ ਆਉਂਦਾ ਹੈ। ਜਿਵੇਂ ਸੜ ਕੇ, ਸੜ ਕੇ, ਹਨਾ, ਤਾਂ ਸੜ ਜਾਣ ਤੋਂ ਬਾਅਦ ਮਤਲਬ ਸੜ ਕੇ, ਇੱਕ ਹੁੰਦਾ ਹੈ ਸੜ ਕੇ, ਸੜਕੇ, ਸੜਕ ਦੇ ਉੱਪਰ, ਹਨਾ। ਤਾਂ ਭੌਂਕ ਕੇ, ਭੌਂ ਕੇ, ਭੌਂਕ ਕੇ ਮਤਲਬ ਹੁੰਦਾ ਹੈ ਮੁੜ ਕੇ ਜਾਂ ਭੌਂ ਕੇ ਵੇਖਣਾ, ਪਿੱਛੇ ਨੂੰ ਮੁੜ ਕੇ ਦੇਖਣਾ, ਹਨਾ। ਔਰ ਭੌਂਕੇ ਮਤਲਬ ਕੁੱਤੇ ਭੌਂਕੇ। ਛਿੱਲ ਕੇ ਤਾਂ ਕੇਲਾ ਛਿੱਲ ਕੇ ਖਾਓ, ਔਰ ਛਿਲਕੇ ਕੇਲੇ ਦੇ ਛਿਲਕੇ, ਹਨਾ, ਛਿਲਕੇ, ਛਿਲਕੇ ਖਾਓ ਔਰ ਛਿਲਕੇ ਹੁੰਦੇ ਆ ਛਿਲਕੇ। ਓਕੇ, ਬਾਲ ਕੇ, ਦੀਵਾ ਬਾਲ ਕੇ, ਬਾਲ ਕੇ ਹੇ ਬਾਲਕ, ਠੀਕ ਹੈ। ਨੈਕਸਟ ਜਿਹੜਾ ਹੈ, ਨੰਨਾ ਤੇ ਨਾਣੇ ਦੀ ਵਰਤੋਂ ਦੀ ਇੱਕ ਦੂਜੇ ਦੀ ਥਾਂ ਵਰਤੋਂ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਹਨ। ਨੰਨੇ ਤੇ ਨਾਣੇ, ਜਿਵੇਂ ਸਨ, ਬੱਚੇ ਹਾਕੀ ਖੇਡਦੇ ਸਨ, ਤਾਂ ਹੁਣ ਸਣ, ਸਣ ਦੇ ਰੱਸੇ ਮਜ਼ਬੂਤ ਹੁੰਦੇ ਹਨ। ਹਾਨੀ ਨੁਕਸਾਨ ਹੋ ਗਿਆ ਔਰ ਹਾਣੀ ਕੀ ਹੋ ਗਿਆ? ਹਮ ਉਮਰ।
ਖਾਨਾ, ਖਾਨਾ ਹੁੰਦਾ ਹੈ ਘਰ, ਡਾਕਖਾਨਾ, ਠੀਕ ਹੈ। ਖਾਣਾ, ਤਾਂ ਖਾਣਾ ਕੀ ਹੁੰਦਾ ਹੈ? ਭੋਜਨ, ਠੀਕ ਹੈ। ਤਾਂ ਇਹ ਸਨ ਸ਼ਬਦ ਜੋੜ ਸ਼ੁੱਧ ਤੇ ਅਸ਼ੁੱਧ। ਹੁਣ ਇਹਨਾਂ ਵਿੱਚੋਂ ਮੈਨੂੰ ਦੱਸੋ, ਸ਼ਬਦ ਜੋੜ ਸ਼ੁੱਧ ਕਰਕੇ ਲਿਖੋ। ਮਿਹਨਤ ਦਾ ਕਿਵੇਂ ਆਏਗਾ? ਹਾਹੇ ਮੰਮੇ ਨੂੰ ਲਾਂ ਹਟਾ ਕੇ ਇਸ ਨੂੰ ਜਿਹੜੀ ਕੀ ਪਾ ਜਾਏਗੀ? ਸਿਹਾਰੀ। ਵਿਹੜਾ, ਇਹਦਾ ਵੀ ਸੇਮ ਇਵੇਂ ਹੈਗਾ। ਦੁਪਹਿਰ ਦਾ ਕੀ ਹੈ? ਔਂਕੜ ਹੈ, ਤਾਂ ਇੱਥੇ ਕੀ ਹੈ? ਲਾਂ ਆ ਰਿਹਾ ਹੈ, ਤੇ ਇਸ ਕਰਕੇ ਹਾਹੇ ਨੂੰ ਕੀ ਹੋ ਜਾਏਗੀ? ਲਾਂ ਹਟਾ ਕੇ ਹਾਹੇ ਨੂੰ ਸਿਹਾਰੀ ਆ ਜਾਏਗੀ ਤੇ ਦੁਪਹਿਰ ਹੋ ਜਾਏਗਾ। ਔਰਤ, ਕਨੌੜਾ, ਹੋੜਾ ਹਟਾ ਕੇ ਕਨੌੜਾ ਪਾ ਦਿੱਤਾ ਜਾਏਗਾ, ਔਰਤ, ਠੀਕ ਹੈ ਨਾ। ਸ਼ਹਿਰ, ਤੇ ਇੱਥੇ ਕੀ ਹੈ, ਕੀ ਕਿਹਾ ਗਿਆ ਸੀ? ਲਾਂ ਹਟਾ ਕੇ ਹਾਹੇ ਨੂੰ ਸਿਹਾਰੀ ਪਾ ਦੇਣੀ ਤੇ ਇੱਥੇ ਸ਼ਹਿਰ ਬਣ ਜਾਏਗਾ। ਬਹੁਤਾ, ਕਨੌੜਾ ਹਟਾ ਕੇ ਹਾਹੇ ਨੂੰ ਔਂਕੜ ਆ ਜਾਏਗਾ ਤਾਂ ਬਹੁਤਾ। ਚੌਲ, ਚਿੱਚੇ ਨੂੰ ਹੋੜਾ ਤੇ ਲੱਲੇ ਦੇ ਪੈਰ 'ਚ ਬਿੰਦੀ ਆਏਗੀ, ਹੈ ਨਾ? ਓਕੇ। ਉਸ ਤੋਂ ਬਾਅਦ ਵਹੁਟੀ, ਤੇ ਕਨੌੜਾ ਹੋੜਾ ਹਟਾ ਕੇ ਹਾਹੇ ਦੇ ਔਂਕੜ ਪਾ ਦਾਂਗੇ ਤੇ ਉਹ ਕੀ ਬਣ ਜਾਏਗਾ? ਸਹੀ ਸ਼ੁੱਧ ਸ਼ਬਦ ਬਣ ਜਾਏਗਾ। ਭਿਖਾਰਨ, ਭਿਖਾਰਨ ਕੀ ਇਹ ਸਹੀ ਹੈ? ਭਿਖਾਰਨ, ਹਾਂ, ਨਾਣਾ, ਹਨਾ। ਉਸ ਤੋਂ ਅੱਗੇ ਆਇਆ, ਐੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਐੜੇ ਕੰਨਾ, ਆਇਆ। ਓਕੇ। ਇੱਥੇ ਕੀ ਹੈ? ਅਭਿਆਸ। ਤੇ ਇਹਦਾ ਸ਼ੁੱਧ ਸ਼ਬਦ ਕੀ ਹੈ? ਅਭਿਆਸ। ਬੱਬੇ ਦੀ ਜਗ੍ਹਾ ਕੀ ਆਏਗਾ? ਭੱਬਾ ਆਏਗਾ, ਅਭਿਆਸ, ਠੀਕ ਹੈ। ਬੱਬੇ ਭੱਬੇ ਚ ਹੋ ਜਾਏਗਾ ਨਾ। ਓਕੇ। ਅੱਗੇ ਦੁੱਧ, ਦੱਦੇ ਦੀ ਜਗ੍ਹਾ ਤੇ ਕੀ ਆਏਗਾ? ਧੱਦਾ। ਰਹਿਣਾ, ਤੇ ਹਾਹੇ ਨੂੰ ਦਲਾਵਾਂ ਜਿਹੜੀਆਂ ਉਹ ਹਟਾ ਕੇ ਰਹਿਣਾ, ਰਹਿੰਦਾ। ਹਾਂ, ਹਾਹੇ ਨੂੰ ਸਿਹਾਰੀ, ਉੱਤੇ ਟਿੱਪੀ ਆ ਜਾਏਗਾ ਔਰ ਇੱਥੋਂ ਜਿਹੜਾ ਇਹ ਕੱਟ ਹੋ ਜਾਏਗਾ। ਉਸ ਤੋਂ ਅੱਗੇ ਨਹਿਰ, ਨੰਨੇ ਨੂੰ ਲਾਂ ਹਟਾ ਕੇ ਹਾਹੇ ਨੂੰ ਸਿਹਾਰੀ, ਔਰ ਕਚਹਿਰੀ, ਦਲਾਂ ਹਟਾ ਕੇ ਹਾਹੇ ਨੂੰ ਸਿਹਾਰੀ। ਪੀਂਘ, ਗੱਗੇ ਘੱਗੇ ਚ, ਹਨਾ, ਤੇ ਇੱਥੇ ਘੱਗਾ ਆ ਜਾਏਗਾ। ਉਸ ਤੋਂ ਅੱਗੇ ਗੋਭੀ, ਤਾਂ ਗੋਭੀ, ਭੱਬਾ ਆ ਜਾਏਗਾ। ਸੌਂਹ, ਸੱਸੇ ਨੂੰ ਹੈ ਹਟਾ ਕੇ ਹਾਹੇ ਨੂੰ ਔਂਕੜ, ਉੱਤੇ ਟਿੱਪੀ ਪੈ ਜਾਏਗੀ, ਠੀਕ ਹੈ, ਉਹ ਬਣ ਜਾਏਗੀ ਸੌ। ਤੇ ਇਹ ਕੀ ਹੈ? ਸ਼ੁੱਧ ਅਰਥ ਜਿਹੜੇ ਨੇ ਸ਼ੁੱਧ ਅਸ਼ੁੱਧ ਸ਼ਬਦ, ਠੀਕ ਹੈ। ਓਕੇ। ਤਾਂ ਇਹ ਜਿਹੜਾ ਸੀਗਾ ਅੱਜ ਦਾ ਸਾਡਾ ਟੌਪਿਕ। ਓਕੇ।